ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਉੱਘੇ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ। ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ ਵੱਡੇ ਮੁੱਦਿਆਂ ਤੋਂ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਪ੍ਰੋਫੈਸਰ ਸਾਹਿਬ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ।
ਧੰਨਵਾਦ। ਪਹਿਲਾਂ ਅੱਜ ਦੀ ਵੱਡੀ ਖਬਰ ਤੋਂ ਸ਼ੁਰੂਆਤ ਕਰਦੇ ਹਾਂ ਕਿ aam aadmi party ਦੇ ਪੰਜਾਬ ਦੇ ਸੂਬਾ ਪ੍ਰਧਾਨ Aman Arora ਨੂੰ ਬਣਾ ਦਿੱਤਾ ਗਿਆ। bhagwant mann ਸਾਹਿਬ ਨੇ ਬੀਤੇ ਦਿਨਾਂ 'ਚ ਜਿਹੜਾ ਅਸਤੀਫਾ ਦਿੱਤਾ ਸੀ, ਹਾਈ ਕਮਾਨ ਨੂੰ ਕਿਹਾ ਸੀਗਾ ਕਿ ਜ਼ਿੰਮੇਵਾਰੀ ਕਿਸੇ ਹੋਰ ਨੂੰ ਦਿਓ, ਸ਼ੈਰੀ ਕਲਸੀ ਨੂੰ ਉਪ ਪ੍ਰਧਾਨ ਬਣਾਇਆ ਗਿਆ। ਇਹਦੇ ਮਾਇਨੇ ਬਹੁਤ ਸਾਰੇ ਕੱਢੇ ਜਾ ਰਹੇ ਨੇ, ਉਹਨਾਂ ਦੀਆਂ ਇੰਟਰਵਿਊਜ਼ ਸੋਸ਼ਲ ਮੀਡੀਆ ਦੇ ਉੱਤੇ, ਚੈਨਲਾਂ ਦੇ ਉੱਤੇ ਚੱਲ ਰਹੀਆਂ ਨੇ। Aman Arora ਕੀ ਕਹਿ ਰਹੇ ਨੇ ਕਾਂਗਰਸ ਨੂੰ ਲੈ ਕੇ ਜਾਂ ਅਕਾਲੀ ਦਲ ਨੂੰ ਲੈ ਕੇ, ਜਾਂ ਉਹ ਕਹਿ ਰਹੇ ਨੇ ਕਿ 2027 ਚ ਬਦਲੀ ਇੱਕ ਹੈ ਕਿ aam aadmi party ਹੈ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣਨੀ ਹੈ, ਪਾਰਟੀ ਦੀਆਂ ਨੀਤੀਆਂ ਕਹਿੰਦੇ ਜ਼ਮੀਨ ਲੈਵਲ ਦੇ ਉੱਤੇ ਲੈ ਕੇ ਜਾਵਾਂਗੇ, ਕਾਂਗਰਸ ਦੇ ਕਲੇਸ਼ ਦੀਆਂ ਗੱਲਾਂ। ਬਾਕੀ ਆਮ ਲੋਕਾਂ 'ਚ ਗੱਲ ਛਿੜੀ ਕਿ ਕੀ ਜਿਹੜਾ ਉਹ ਡਿਪਟੀ ਮੁੱਖ ਮੰਤਰੀ ਦਲਿਤ ਨੂੰ ਬਣਾਉਣ ਦੀ ਗੱਲ ਕਰਦੇ ਸੀ, ਉਹ ਗਰੰਟੀ ਵੀ ਪੂਰੀ ਕਰਨ ਜਾ ਰਹੀ ਹੈ aam aadmi party. ਇਹ ਗੱਲਾਂ ਅਸੀਂ ਇਸ ਚਰਚਾ ਦੇ ਵਿੱਚ ਕਰਦੇ ਹਾਂ। ਪ੍ਰੋਫੈਸਰ ਸਾਹਿਬ, ਕੀ ਸਮਝਦੇ ਹੋ ਕਿ ਪਾਰਟੀ ਨੇ ਕਿਸ ਢੰਗ ਦਾ ਇਹ ਪੱਤਾ ਖੇਡਿਆ, ਜਿਵੇਂ ਹਿੰਦੂ ਚਿਹਰੇ ਦੀ ਗੱਲ ਆਈ ਜਾਂ ਕਿਸ ਢੰਗ ਦੇ ਨਾਲ ਹੁਣ ਇਹਨੂੰ ਮਤਲਬ ਕਿ ਅੱਗੇ ਵਧਾਇਆ ਜਾਵੇਗਾ ਕਿ ਪਾਰਟੀ ਦੀਆਂ ਨੀਤੀਆਂ ਆਲਰੇਡੀ ਸੋਸ਼ਲ ਮੀਡੀਆ ਦੇ ਜ਼ਰੀਏ ਤਾਂ ਬਹੁਤ ਪ੍ਰਚਾਰ ਕਰ ਹੀ ਰਹੇ ਨੇ।
ਦੇਖੋ, ਪੰਜਾਬ ਦੇ ਕੰਟੈਕਸਟ ਵਿੱਚ ਹਰ ਪਾਰਟੀ ਕੋਸ਼ਿਸ਼ ਤੇ ਕਰਦੀ ਆ ਕਿ ਜੇ ਅਸੀਂ ਪ੍ਰਧਾਨ ਸਿੱਖ ਬਣਾਇਆ ਜਾਂ ਚੀਫ ਮਿਨਿਸਟਰ ਸਿੱਖ ਬਣਾਇਆ ਤਾਂ ਪਾਰਟੀ ਦਾ ਪ੍ਰਧਾਨ ਕੋਈ ਹਿੰਦੂ ਬਣਾਤਾ ਜਾਏ। ਇਹੋ ਜਿਹਾ ਬੈਲੈਂਸ ਕਰਨ ਦੀਆਂ ਕੋਸ਼ਿਸ਼ਾਂ ਰਹਿੰਦੀਆਂ ਆ। ਇਹੀ aam aadmi party ਨੇ ਕੀਤਾ, ਇਹ ਕੋਈ ਨਵੀਂ ਗੱਲ ਨਹੀਂ ਹੈ। ਜਾਤ ਪਾਤ ਦਾ, ਧਰਮ ਦਾ, ਇਹ ਸਾਡੇ ਪੋਲਿਟਿਕਸ ਦਾ ਜਾਂ ਇੰਡੀਅਨ ਪੋਲਿਟਿਕਸ ਦਾ ਅਟੁੱਟ ਅੰਗ ਬਣ ਚੁੱਕਾ, ਜਦ ਕਿ ਕਾਂਸਟੀਟਿਊਸ਼ਨ ਇਸ ਗੱਲ ਨੂੰ ਅਲਾਉ ਨਹੀਂ ਕਰਦਾ। ਪਰ ਗਿੱਟੀਆਂ ਮਿੱਟੀਆਂ ਜਦੋਂ ਗਿਣਤੀਆਂ ਮਿਣਤੀਆਂ ਸਾਰੀਆਂ ਚੱਲਦੀਆਂ ਤਾਂ ਉਹਦੇ ਵਿੱਚ ਇਹ ਕੈਲਕੂਲੇਸ਼ਨ ਬੜੀਆਂ ਮੈਟੀਕੂਲਸਲੀ ਕੀਤੀਆਂ ਜਾਂਦੀਆਂ, ਕਿਉਂਕਿ ਸਾਡਾ ਸਮਾਜ ਹੈ ਹੀ ਇਸੇ ਤਰੀਕੇ ਦਾ। ਉਹ ਦੇਖਦੇ ਆ ਕਿ ਮੇਰਾ ਪਾਰਟੀ ਦੇ ਅੰਦਰ ਕਿਹੜਾ ਚਿਹਰਾ, ਮੇਰੇ ਧਰਮ ਦਾ, ਮੇਰੇ ਮਜ਼ਹਬ ਦਾ, ਮੇਰੇ ਇਲਾਕੇ ਦਾ, ਮੇਰੇ ਰਿਸ਼ਤੇਦਾਰ ਦਾ ਕਿਹੜਾ ਚਿਹਰਾ ਉੱਥੇ ਦਿਖਦਾ, ਤਾਂ ਹੀ ਮੈਂ ਸਪੋਰਟ ਕਰੂੰ, ਨਹੀਂ ਤੇ ਮੈਂ ਨਹੀਂ ਕਰਦਾ। ਉਸ ਨੀਤੀ ਦੇ ਤਹਿਤ, ਉਸ ਪਰਸੈਪਸ਼ਨ ਦੇ ਤਹਿਤ ਇਹਨਾਂ ਦਾ ਲੱਗਾ। ਬਟ ਅਮਨ ਅਰੋੜੇ ਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੀਦੀ ਸਾਨੂੰ। ਉਹ ਯੰਗ ਹੈਗਾ, ਬਹੁਤ ਯੰਗ ਨਹੀਂ ਆ, 50 ਸਾਲ ਦਾ, ਪਰ ਫਿਰ ਵੀ ਚਲੋ ਸਾਡੇ ਤੇ 50 ਸਾਲ ਦਾ ਯੰਗ ਹੀ ਰਹਿੰਦਾ ਇੰਡੀਆ 'ਚ। ਉਹ ਬਣ ਗਏ ਆ, ਦੂਸਰੀ ਵਾਰੀ MLA ਬਣੇ ਸੀਗੇ। ਪਹਿਲਾਂ ਦੋ ਕੁ ਵਾਰੀ ਮੇਰਾ ਖਿਆਲ ਕਾਂਗਰਸ ਵੱਲੋਂ MLA ਚੋਣਾਂ ਚਾਣਾਂ ਲੜੀਆਂ ਸੀ, 7 'ਚ ਲੜੀਆਂ, 12 'ਚ ਲੜੀਆਂ, ਨਹੀਂ ਗੱਲ ਬਣੀ। ਜਦੋਂ ਝਾੜੂ ਫੜਿਆ ਤੇ ਫਿਰ ਕਾਫੀ ਇੱਕ ਕਾਮਯਾਬੀ ਦਾ ਲੱਗਾ। ਮਿਨਿਸਟਰ ਹੈਗੇ ਆ, ਮਿਨਿਸਟਰ ਰੀਨਿਊਏਬਲ ਐਨਰਜੀ ਦੇ ਜਾਂ ਉਸ ਤਰ੍ਹਾਂ ਦੀ ਐਨਰਜੀ ਦੇ ਆ। ਮੈਂ ਤੇ ਪੜ੍ਹ ਰਿਹਾ ਸੀ, ਪਤਾ ਨਹੀਂ ਮਿਨਿਸਟਰੀਆਂ ਬਦਲਦੀਆਂ ਰਹਿੰਦੀਆਂ। ਇਹ ਵੀ ਲਿਖਿਆ ਸੀਗਾ ਕਿ ਪਬਲਿਕ ਰਿਲੇਸ਼ਨ ਦੇ ਵੀ ਮਿਨਿਸਟਰ ਆ, ਹੋਰ ਕੁਝ ਅਹੁਦੇ ਵੀ ਉਹਨਾਂ ਦੇ ਕੋਲ ਹੈਗੇ ਆ। ਚੰਗੀ ਗੱਲ ਆ, ਪ੍ਰਧਾਨਗੀ ਆ, ਨਾਲੋਂ ਨਾਲ ਮਿਨਿਸਟਰ ਆ, ਬਾਬਾ ਵਜਕਾ ਬਣ ਗਿਆ। ਹੁਣ ਤੇ ਫਿਰ ਕੋਈ ਕਮੀਆਂ ਪੇਸ਼ੀਆਂ ਰਹਿਣੀਆਂ ਨਹੀਂ ਚਾਹੀਦੀਆਂ। ਜਿਹੜੇ ਹੈਗੇ ਆ ਉਪ ਪ੍ਰਧਾਨ ਜਿਹੜੇ ਬਣਾਏ ਆ ਨੰਬਰ 2 ਤੇ, ਹਾਂ, ਤੇ ਉਹ ਕਲਸੀ ਹੈ, ਸ਼ੈਰੀ ਕਲਸੀ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਮਤਲਬ ਹੈਗੇ ਤੇ ਸਿੰਘ ਸਾਰੇ ਅਮਨ ਪਸੰਦ ਹੀ ਆ, ਸ਼ੇਰ ਜਿਹੜਾ ਅਮਨ, ਤੇ ਚਲੋ ਇਹ ਵਧੀਆ ਮਤਲਬ ਨਾਂ ਜਿਹੜਾ ਲੱਗਦਾ ਆ ਵੀ ਸ਼ੇਰ ਹੈਗਾ, ਪਰ ਉਹ ਖੂੰਖਾਰੀ ਸ਼ੇਰ ਨਹੀਂ, ਅਮਨ ਵਾਲਾ। ਦੋਵੇਂ ਅਮਨ ਹੀ ਆ, ਮਤਲਬ ਪ੍ਰਧਾਨ ਵੀ ਆ ਤੇ ਜਿਹੜਾ ਉਪ ਪ੍ਰਧਾਨ ਵੀ ਆ, ਪਰ ਉਹ ਉੱਥੋਂ ਬਟਾਲੇ ਤੋਂ MLA ਸਾਹਿਬਾਨ ਆ। ਇਹ ਦੇਖੋ, ਇੱਕ ਗੱਲ ਪਹਿਲਾਂ ਸਮਝੋ ਕਿ ਜਿਸ ਤਰੀਕੇ ਨਾਲ ਮੈਂ ਪੇਸ਼ ਕੀਤੀ ਆ ਗੱਲ ਕਿ ਧਰਮਾਂ ਦਾ, ਮਜ਼ਹਬਾਂ ਦਾ, ਇਲਾਕਿਆਂ ਦਾ ਇਹ ਸਾਰਾ ਖਿਆਲ ਰੱਖਿਆ ਜਾਂਦਾ, ਉਹ ਤੇ ਹੈ ਹੀ ਹੈ, ਉਹ ਤੇ ਹਰ ਪਾਰਟੀ 'ਚ ਹੈ। ਇੱਕ ਬਹੁਤ ਵੱਡਾ ਐਡੀਸ਼ਨਲ ਟੈਸਟ ਪਾਸ, ਇਮਤਿਹਾਨ ਪਾਸ ਕਰਨਾ ਪੈਂਦਾ aam aadmi party 'ਚ ਕਿ ਉਹ kejriwal ਦੇ ਕਿੰਨਾ ਨੇੜੇ ਆ, kejriwal ਦੇ ਪ੍ਰਤੀ ਕਿੰਨਾ ਵਫਾਦਾਰ ਆ। ਜੇ ਇਹ ਟੈਸਟ ਪਾਸ ਹੋ ਜੇ ਤੇ ਅਗਲਾ ਟੈਸਟ ਆ ਫਿਰ ਜੇ ਵਫਾਦਾਰੀ ਆ, ਜੇ ਨੇੜੇ ਆ ਤੇ ਤੁਸੀਂ ਵੱਧ ਤੋਂ ਵੱਧ ਪੰਜਾਬ ਤੋਂ ਮਾਲ ਦਿੱਲੀ ਕਿੰਨਾ ਪਹੁੰਚਾ ਸਕਦੇ ਆ। ਇਹ ਇੱਕ ਵੀ ਟੈਸਟ ਹੈਗਾ। ਹੁਣ ਇਹਨਾਂ 'ਚ ਇਹ ਦੇਖਣ ਵਾਲੀ ਗੱਲ ਹੀ ਹੈ ਕਿ ਪੰਜਾਬ ਦਾ ਵਿਕਾਸ ਤੇ ਜਾਂ ਵਿਨਾਸ਼ ਜਿੰਨਾ ਕੁ ਹੋਣਾ ਸੀ ਉਹ ਤੇ ਹੋ ਗਿਆ। ਉਹ ਤੁਸੀਂ ਅੱਜ ਜਿਹੜੀਆਂ ਗੱਲਾਂ ਕੋਈ ਕਰਦੇ ਸੀ ਹੈਲਥ ਵਾਲੀਆਂ, ਉਹ ਜਦੋਂ ਆਪਾਂ ਲਵਾਂਗੇ ਉਦੋਂ ਕਰਦੇ ਹਾਂ। ਪਰ ਜਿਹੜੇ ਇਹਨਾਂ ਦੇ ਫਲੈਗਸ਼ਿਪ ਪ੍ਰੋਗਰਾਮ ਵੀ ਸੀਗੇ ਉਹ ਵੀ ਬਿਲਕੁਲ ਛਿਨ-ਬਿਨ ਹੋਏ ਲੱਗਦੇ ਆ। ਇਹ kejriwal ਮਾਡਲ ਕਿਹੜਾ, ਸਾਨੂੰ ਤੇ ਗੁਜਰਾਤ ਮਾਡਲ ਹੀ ਅਜੇ ਟਿਕਣ ਨਹੀਂ ਦਿੰਦਾ, ਜਿਹੜਾ ਦਿੱਲੀ 'ਚ amit shah ਤੇ ਪ੍ਰਧਾਨ ਮੰਤਰੀ narendra modi ਦੀ ਜੋੜੀ ਨੇ ਲਿਆ ਕੇ ਦਿੱਤਾ ਸਾਨੂੰ। ਸਾਰੀ ਜਗ੍ਹਾ ਹਿੰਦੂ ਸਿੱਖ ਮਜ਼ਹਬੀ ਪੋਲਿਟਿਕਸ ਇੰਨੀ ਜ਼ਿਆਦਾ ਚੱਲੀ ਆ, ਮੰਦਰ ਮਸਜਿਦ ਦੀ ਪੋਲਿਟਿਕਸ ਇੰਨੀ ਜ਼ਿਆਦਾ ਚੱਲੀ ਆ, ਆਹ ਮਸਜਿਦ ਇੱਧਰ ਨੂੰ ਬਣੀ ਆ, ਇਹ ਤੇ ਪਹਿਲਾਂ ਇੱਥੇ ਮੰਦਰ ਸੀ, ਇੱਟਾਂ ਦੀ ਪਛਾਣ ਕਰੋ, ਆਰਕੀਓਲੋਜਿਸਟ ਕੋਲ ਜਾਓ, ਸਾਰੀ ਜਗ੍ਹਾ ਮਥੁਰਾ ਚ, ਅਯੁੱਧਿਆ, ਹੋਰ ਕਿਹੜੀ ਕਿਹੜੀ ਜਗ੍ਹਾ ਬਵਾਲ ਨਹੀਂ। ਇਹ ਪੋਲਿਟਿਕਸ, ਇਹ ਗੁਜਰਾਤੀ ਮਾਡਲ ਹੈ ਜੀ। ਹੁਣ ਇੱਕ ਦਿੱਲੀ ਵਾਲਾ kejriwal ਦਾ ਮਾਡਲ ਉਹ ਪੰਜਾਬ ਚ ਵਾੜਿਆ ਅਸੀਂ, ਇਹ ਵਾੜ ਤੇ ਲਿਆ, ਇਹਨੂੰ ਕੱਢਣਾ ਬੜਾ ਔਖਾ, ਪਰ ਕੱਢਣਾ ਪੈਣਾ। ਵੈਸੇ ਕਾਫੀ ਹੱਦ ਤੱਕ ਤੇ ਲੋਕਾਂ ਨੇ ਮਨ ਬਣਾ ਹੀ ਲਿਆ, ਜਿੰਨਾ ਮਰਜ਼ੀ ਇਹ ਕਹੀ ਜਾਣ, ਇਹਨਾਂ ਲਈ ਕੰਮ ਬੜਾ ਔਖਾ ਆ। ਦੇਖੋ, ਲੋਕਾਂ ਨੇ ਜਿੰਨੇ ਵੱਡੇ ਪੱਧਰ ਤੇ ਸਹਿਯੋਗ ਦਿੱਤਾ ਤੇ ਇਹਨਾਂ ਨੂੰ ਨਾਲ ਪੈਸੇ ਵੀ ਦਿੱਤੇ, ਫੰਡ ਵੀ ਦਿੱਤੇ, ਸਾਰਾ ਕੁਝ ਕੀਤਾ, ਸਰਕਾਰ ਬਣਾਈ, ਉਸ ਕਿਸਮ ਦੀਆਂ ਉਮੀਦਾਂ ਦੇ ਇਹ ਨੇੜੇ ਤੇੜੇ ਵੀ ਨਹੀਂ ਹੈਗੇ। ਹੁਣ ਆਪਸ ਵਿੱਚ ਕਿੰਨਾ ਕਿੰਨਾ ਕੀ ਕਰਨਾ, ਕਿਹਨੇ ਚੀਫ ਮਿਨਿਸਟਰੀ ਲੈਣੀ, ਕਿਹਨੇ ਮਿਨਿਸਟਰੀ ਲੈਣੀ, ਕਿਹਨੇ ਦਿੱਲੀ ਵੱਲ ਦੀ ਸੇਵਾ ਕਰਨੀ, ਕਿਹਨੇ ਪੰਜਾਬ ਦੀ, ਕੋਈ ਇਹੋ ਜਿਹੀ ਪੰਜਾਬ ਦੇ ਵਿੱਚ ਤੇ ਮੈਨੂੰ ਨਹੀਂ ਲੱਗਦਾ ਹੈ ਕੁਝ। ਤੁਸੀਂ ਦੇਖ ਲਓ ਜਿਹੜਾ ਕਿ ਤੁਹਾਨੂੰ ਬਹੁਤ ਇੱਕ ਵੀ ਕੰਮ ਇਹੋ ਜਿਹਾ ਗਿਣਾਉਣ ਜਿਹੜਾ ਇਹ ਕਹਿਣ ਕਿ ਸੋਲੀ ਅਸੀਂ ਕੀਤਾ, ਸਿਵਾਏ ਮੀਡੀਆ ਦੇ ਵਿੱਚ ਪ੍ਰਚਾਰਨ ਤੋਂ, ਉੱਥੇ ਜ਼ਰੂਰ ਫੰਡ ਇੰਨਾ ਵਧਾਤਾ ਆ, 10 ਗੁਣਾ ਫੰਡ ਕਰਤਾ ਆ।
ਮੀਡੀਆ 'ਚ ਪ੍ਰਚਾਰ ਕਰਨ ਦਾ, ਤਾਂ ਕਿ ਪ੍ਰਚਾਰ ਕਰੀ ਚਲੋ ਲੋਕਾਂ ਨੂੰ ਫੀਲ ਗੁੱਡ ਫੈਕਟਰ। ਤੁਹਾਨੂੰ ਪਤਾ ਇਹ bjp ਨੇ ਇੱਕ ਵਾਰੀ ਗੱਲ ਕੈਂਪੇਨ 'ਚ ਚਲਾਈ ਸੀ ਵੀ ਤੁਹਾਨੂੰ ਇੰਝ ਲੱਗਦਾ ਰਹੇ ਕਿ ਬਹੁਤ ਕੁਝ ਹੋ ਰਿਹਾ, ਬਹੁਤ ਕੁਝ ਹੋ ਰਿਹਾ, ਭਾਵੇਂ ਢਿੱਡ 'ਚ ਕੁਝ ਵੀ ਨਾ ਹੋਵੇ ਫਿਰ ਵੀ ਲੱਗੇ ਕਿ ਰੱਜੇ ਆ, ਕੋਈ ਲੋੜ ਨਹੀਂ, ਬਹੁਤ ਸੋਹਣਾ, ਅਸੀਂ ਬਿਲਕੁਲ ਕੋਈ ਭੁੱਖ ਨਹੀਂ ਸਾਨੂੰ, ਪਰ ਭਾਵੇਂ ਉਂਝ ਭਾਵੇਂ ਜੋ ਮਰਜ਼ੀ ਹੋਵੇ। ਉਹ ਹਾਲਾਤ ਬਹੁਤ ਸੋਹਣਾ, ਬਹੁਤ ਸੋਹਣਾ ਪਰਸੈਪਸ਼ਨ ਕ੍ਰੀਏਟ ਕਰਨ ਦੀ ਇਹਨਾਂ ਦੇ ਵਿੱਚ ਕਾਫੀ ਚੱਲ ਰਹੀ ਹੈ ਔਰ ਖਰਚਾ ਕਾਫੀ ਮੋਟਾ ਹੁੰਦਾ। ਹੋਰ ਧਰਾਤਲ ਤੇ ਐਕਚੁਅਲੀ ਜੀਵਨ ਆਮ ਬੰਦੇ ਦਾ, ਭਾਵੇਂ ਉਹ ਕਿਸਾਨ ਦਾ, ਭਾਵੇਂ ਮਜ਼ਦੂਰ ਦਾ, ਭਾਵੇਂ ਨੌਜਵਾਨ ਦਾ, ਭਾਵੇਂ ਸਲਮ ਡਵੈਲਰ ਦਾ ਜਿਹੜੇ ਝੁੱਗੀਆਂ ਝੌਂਪੜੀਆਂ 'ਚ ਰਹਿ ਰਹੇ ਆ, ਭਾਵੇਂ ਉਹ ਸਫਾਈ ਦਾ ਮਾਮਲਾ, ਭਾਵੇਂ ਗੰਦੇ ਪਾਣੀਆਂ ਨੂੰ ਸ਼ਹਿਰਾਂ ਦੇ ਵਿੱਚ, ਹਾਂ ਹੁਣ ਚੋਣਾਂ ਹੋਣੀਆਂ ਦੇਖ ਲਿਓ, ਇਹ ਅਮਨ ਅਰੋੜੇ ਨੂੰ ਵੀ ਇਹ ਕਰਨਾ ਹੀ ਪੈਣਾ ਹੈ ਇਸ ਗੱਲ ਦਾ। ਤੇ ਅਮਨ ਅਰੋੜਾ ਸ਼ਹਿਰੀ ਦਾ ਵੀ ਜਿਹੜੇ ਹਾਊਸਿੰਗ ਆ ਉਹਦਾ ਵੀ ਮਿਨਿਸਟਰ ਹੈਗਾ, ਇਹ ਵੀ ਮੈਨੂੰ ਹੁਣ ਚੇਤਾ ਆ ਗਿਆ, ਅਰਬਨ ਜਿਹੜੀ ਸੈਟਲਮੈਂਟ ਆ ਉਹਨਾਂ ਦਾ ਵੀ ਹਾਊਸਿੰਗ ਦਾ ਹੈਗੇ ਆ। ਤੇ ਉੱਥੇ ਜਾ ਕੇ ਦੱਸ ਦੇਣ ਵੀ ਕੀ ਕੁਝ ਹੋ ਰਿਹਾ ਕੀ ਨਹੀਂ ਹੋ ਰਿਹਾ। ਇਹ ਸਾਰਾ ਕੁਝ ਜਿਹੜਾ ਦਿਖ ਰਿਹਾ ਸਾਨੂੰ ਉਹ ਸੰਕਟ ਤੇ ਪੰਜਾਬ ਦੇ ਸੰਕਟ ਦੇ ਗਹਿਰੇ ਹੋਣ ਵੱਲ ਤੇ ਪੰਜਾਬ ਦੇ ਨਿਘਾਰ ਵੱਲ ਸਾਨੂੰ ਤੇ ਸਾਰਾ ਕੁਝ ਦਿਖ ਰਿਹਾ। ਹਾਂ, ਇੱਕ ਜ਼ਰੂਰ ਆ ਕਿ delhi 'ਚ ਚੋਣਾਂ ਹੋਣੀਆਂ, ਉੱਥੇ ਕੱਛਾਂ ਵਜਾਈਆਂ ਜਾ ਰਹੀਆਂ, ਮਾਰ ਲਾਲਾ ਲਾਲਾ ਹੋਈ delhi 'ਚ kejriwal ਵੱਲੋਂ, 11 ਕੈਂਡੀਡੇਟ ਅਨਾਉਂਸ ਵੀ ਕਰ ਦਿੱਤੇ ਆ, ਹੋਰ ਥੋੜੇ ਦਿਨਾਂ ਤੱਕ ਹੋਰ ਆ ਜਾਣਗੇ। ਤੇ ਇਹਦਾ ਮਤਲਬ ਹੈ ਕਿ ਪੈਸਾ ਪੂਸਾ ਇੱਕੋ ਹੀ ਗੌਰਮੈਂਟ ਆ ਕੋਲ, ਹੋਰ ਉੱਥੇ ਦੀ ਗੌਰਮੈਂਟ ਤੇ ਐਗਜ਼ਾਸਟ ਹੀ ਸਮਝੋ, ਕੋਈ ਏਡੀ ਗੱਲ ਹੈ ਨਹੀਂ, ਉਹ ਤੇ ਜਿੰਨੇ ਕੁ ਹੈ, ਹੈ ਹੀ ਆ। ਇੱਥੋਂ ਹੀ ਪੈਸੇ ਸਾਰੇ ਉਹ ਇਲੈਕਸ਼ਨ ਲੜਨ ਲਈ ਵੱਡੇ ਪੱਧਰ ਤੇ ਜਾਣੇ ਆ ਤੇ ਜਾ ਰਹੇ ਆ। ਉਹਦਾ ਸਿਸਟਮ ਉਹਨਾਂ ਨੇ ਪੂਰਾ ਬਣਾ ਲਿਆ। ਹੁਣ ਅਮਨ ਅਰੋੜੇ ਹੋਣਾ ਦਾ ਐਜ਼ ਪ੍ਰੈਜ਼ੀਡੈਂਟ ਇਹ ਦੇਖਣ ਵਾਲੀ ਗੱਲ ਆ, ਭਾਵੇਂ ਉਹ ਸ਼ੈਰੀ ਕਲਸੀ ਦਾ ਵੀ ਨਾਲ ਹੀ ਕਹਿ ਲਓ ਤੁਸੀਂ, ਕਿ ਤੁਸੀਂ ਆਪਣੀ ਪ੍ਰਧਾਨਗੀ ਦੇ ਵਿੱਚ ਕੀ ਇਹ ਸਿਰਫ ਚੋਣਾਂ ਦੀ ਹੀ ਗੱਲਾਂ ਕਰਨੀਆਂ ਜਾਂ ਪੰਜਾਬ ਦਾ ਵੀ ਕੁਝ ਸੋਚਣਾ। ਜਿਸ ਤਰ੍ਹਾਂ ਆਉਂਦਿਆਂ ਹੀ ਬਿਆਨ ਦੇ ਦਿੱਤਾ, ਤੁਸੀਂ ਵੀ ਗੱਲ ਦੱਸੀ ਹੈ, ਅਸੀਂ ਜੀ 27 ਦੀਆਂ ਚੋਣਾਂ 'ਚ ਤੇ ਪਹਿਲਾਂ ਕਿਹੜੇ ਰੰਗ ਲਾਤੇ, ਸ਼ਰਮ ਵੀ ਤੇ ਕਰੋ ਕੁਛ। ਜਦੋਂ ਤੁਸੀਂ ਹੁਣ ਤੇਰਾ 8ਵਾਂ ਸਾਲ ਆ ਇੱਥੇ MLA ਬਣੇ ਦਾ, ਅਮਨ ਅਰੋੜਾ ਦਾ, ਹੈ ਨਾ, ਤੇ
ਨਹੀਂ, ਪਿਛਲੀ ਸਰਕਾਰ 'ਚ ਵੀ MLA ਸੀਗੇ ਤੇ ਐਤਕੀ ਫੇਰ MLA ਬਣੇ।
ਮੈਂ ਉਹੀ ਕਹਿਣਾ ਨਾ, 5 ਉਹ ਲਾ ਲਓ ਤੇ ਤੀਜਾ ਹੁਣ ਮਤਲਬ 7.5 8 ਤੇ ਹੋ ਹੀ ਗਏ। ਮੈਂ ਹੋਰ ਕੀ ਜੋੜ ਕੇ ਹੀ ਕਹਿ ਰਿਹਾ ਨਾ ਵੀ ਇੰਨਾ ਲਗਾਤਾਰ ਤੁਸੀਂ ਇੱਥੇ ਪੰਜਾਬ ਦੇ ਵਿੱਚ ਆ ਤੇ ਕਿਹੜਾ ਉੱਥੇ ਨਵਾਂ ਐਡਾ ਜਿਹੜੇ ਚੀਜ਼ਾਂ ਤੁਸੀਂ ਪੰਜਾਬ ਦੇ ਲਈ ਲੈ ਤੀਆਂ। ਅਸੀਂ ਤੇ ਕਹਿ ਰਹੇ ਹਾਂ ਸਾਨੂੰ ਵੀ ਦੱਸੋ ਕੁਛ ਤੇ ਦੱਸੋ ਵੀ ਆਹ ਅਸੀਂ ਇੱਕ ਮਾਰ ਕੇ ਵਜਾ ਵੱਡਾ ਪ੍ਰੋਜੈਕਟ ਜਿਹੜਾ ਸਾਡੇ ਨਾਂ ਨਾਲ ਆਉਣ ਵਾਲੇ ਰਾਜਨੀਤਿਕ ਤੇ ਪੰਜਾਬ ਦੇ ਜਿਹੜੇ ਸਮਾਜਿਕ ਜਾਂ ਸੱਭਿਆਚਾਰਕ ਇਤਿਹਾਸ ਵਿੱਚ ਇਹਨਾਂ ਦੇ ਨਾਂ ਤੇ ਜਾਣਿਆ ਜਾਊਗਾ। ਮੈਨੂੰ ਤੇ ਕੁਛ ਦਿਖ ਨਹੀਂ ਰਿਹਾ ਅਜੇ ਤੱਕ। ਇਸ ਲਈ ਇਹ ਜਿਹੜੀਆਂ ਆਪਣੀਆਂ ਹੀ ਗੱਲਾਂ ਕਰੀ ਜਾਣੀਆਂ, ਹੁਣ ਸਾਡੀ ਸਰਕਾਰ ਆਉਣੀ ਆ, ਹੁਣ ਫਿਰ ਅਸੀਂ ਲੈ ਕੇ ਆਉਣੀ ਆ, ਹੁਣ ਸਾਡੀ ਜਿੱਤ ਲੋਕਲ ਬਾਡੀਜ਼ ਦੇ ਵਿੱਚ ਅਸੀਂ ਕਰਨੀ ਆ। ਇਹ ਤੁਹਾਡੀਆਂ ਜਿੱਤਾਂ ਲਈ ਤੁਹਾਨੂੰ ਲੋਕ ਹੀ ਬਣਾਉਂਦੇ ਆ, ਤੁਹਾਡੀਆਂ ਸਰਕਾਰਾਂ ਬਾਰ-ਬਾਰ ਬਣਾਉਣ ਲਈ ਲੋਕ ਤੁਹਾਨੂੰ ਅੱਗੇ ਲੈ ਕੇ ਆਉਂਦੇ ਆ ਕਿ ਆਪਣੇ ਕੰਮ ਕਰਾਉਣ ਲਈ ਲੈ ਕੇ ਆਉਂਦੇ ਆ? ਜਦ ਤੱਕ ਸਾਡੇ ਰਾਜਨੀਤਿਕ ਨੇਤਾ ਦੇ ਅੰਦਰ ਜ਼ਿੰਮੇਵਾਰੀ ਦਾ ਅਹਿਸਾਸ ਔਰ ਜੋ ਕੀਤੇ ਵਾਅਦੇ ਆ ਉਸ ਨੂੰ ਪੂਰੇ ਕਰਨ ਨਾ ਕਰਨ ਕਰਕੇ ਸ਼ਰਮਿੰਦਗੀ ਦਾ ਅਹਿਸਾਸ ਇਹ ਨਹੀਂ ਆਉਂਦਾ, ਉਦੋਂ ਤੱਕ ਕਿਸੇ ਨੂੰ ਵੀ ਲਿਆਓ ਉਹ ਇਹੋ ਜਿਹਾ ਹੀ ਹੋਊਗਾ। ਇੱਕ ਵਾਰੀ ਜਿਹੜੇ ਇੱਕ ਇੱਕ ਮਹੀਨਾ ਇਲੈਕਸ਼ਨਾਂ ਦਾ ਦੌਰ ਹੁੰਦਾ, ਜਦੋਂ ਕੋਡ ਕਾਰਡ ਲੱਗ ਜਾਂਦਾ, ਉਦੋਂ ਤੇ ਬਹੁਤ ਐਂ ਲੱਗਦੇ ਆ ਕਿ ਜਿਵੇਂ ਸਾਰੇ ਗਊ ਹੈਗੇ ਆ, ਤੇ ਜਿਉਂ ਹੀ ਸੱਤਾ ਹੱਥ 'ਚ ਆ ਜਾਂਦੀ, ਜਿਹਦੇ ਵੀ ਆ ਜਾਂਦੀ, ਉਹ ਕਹਿੰਦੇ ਤੂੰ ਕੌਣ ਮੈਂ ਕੌਣ, ਪੁਲਿਸ ਵਾਲੇ ਨਾਲ ਹੁੰਦੇ ਆ, ਗੱਡੀਆਂ ਸਰਕਾਰੀ ਹੁੰਦੀਆਂ, ਧੁੱਕੀ ਕੱਢੀ ਜਾਂਦੇ ਆ। ਕੋਈ ਕਿਸੇ ਨੂੰ ਜਾਣੀ ਗਰੀਬ ਨੂੰ ਤੇ ਸਭ ਤੋਂ ਪਹਿਲਾਂ ਤੇ ਗਰੀਬ ਤੇ ਹੀ ਭਾਰੀ ਪੈਂਦੇ ਆ, ਜਿਨ੍ਹਾਂ ਨੂੰ ਕੋਈ ਨਹੀਂ ਸੁਣਦਾ, ਵੱਡੇ ਵੱਡੇ ਬੰਦੇ ਦੀ ਨਹੀਂ ਸੁਣਦੇ, ਚੀਫ ਮਿਨਿਸਟਰ ਮਿਨਿਸਟਰ ਕਿੱਥੇ ਸੁਣਦੇ? ਜਾ ਕੇ ਤੁਸੀਂ ਗੱਲ ਕਰਕੇ ਦੱਸ ਦਿਓ, ਵੇਲ ਨਹੀਂ ਹੈ ਜੀ। ਪੈਸੇ ਜਾਣੀ delhi ਭੇਜਣ ਦਾ ਸਭ ਕੋਲ ਵੇਲ ਆ। ਇਹ ਮੈਂ aam aadmi party ਦੀ ਸਰਕਾਰ ਦੀ ਗੱਲ ਕਰ ਰਿਹਾ, ਇਹ ਛੋਟੀ ਮੋਟੀ ਗੱਲ ਨਹੀਂ ਹੈ। ਮੈਨੂੰ ਜਿਸ ਤਰ੍ਹਾਂ ਦਾ ਉਹਨਾਂ ਨੇ ਢਾਂਚਾ ਇੱਥੇ ਬਣਾਇਆ, ਜਿਵੇਂ ਪਹਿਲਾਂ ਰਾਘਵ ਚੱਢੇ ਨੂੰ ਲਿਆਂਦਾ ਸੀਗਾ, ਹੁਣ ਵਿਜੇ ਨਾਇਰ ਨੂੰ ਲਿਆਂਦਾ ਆ, ਵਿਭਵ ਕੁਮਾਰ ਇੱਥੇ ਆ, ਸਾਰੀ ਬਿਊਰੋਕ੍ਰੇਸੀ ਦੇ ਵਿੱਚ ਇਸ ਵੇਲੇ ਰੋਸ ਜ਼ਰੂਰ ਹੈਗਾ ਕਿ ਸਾਡਾ ਚੀਫ ਮਿਨਿਸਟਰ bhagwant mann ਹੈ, ਅਸੀਂ delhi ਜਾ ਕੇ ਮੀਟਿੰਗਾਂ ਕਿਉਂ ਕਰੀਏ ਬਈ kejriwal ਦੀ ਹਾਜ਼ਰੀ? kejriwal ਇੱਥੇ ਲੈ ਜਿਹੜਾ ਆ ਕੇ ਸਰਪੰਚਾਂ ਨੂੰ ਸਹੁੰਆਂ ਚੁਕਾਉਂਦਾ ਫਿਰਦਾ, ਕਿਸ ਹੈਸੀਅਤ 'ਚ ਚੁਕਾਉਂਦਾ ਫਿਰਦਾ ਬਈ, ਉਹ ਕੀ ਲੱਗਦਾ ਇੱਥੇ? ਇਹ bhagwant mann ਦੇ ਮੂੰਹ 'ਚ ਜ਼ਬਾਨ ਨਹੀਂ ਰਹੀ, ਕੁਛ ਕਾਲਾ ਹੋਊਗਾ ਤਾਂ ਹੀ ਆ ਨਾ, ਤਾਂ ਹੀ ਤੇ ਥੱਲੇ ਲੱਗੇ ਹੋਏ ਆ। ਇਹ ਸਾਰੀ ਗੱਲ ਦਾ ਮੈਂ ਮੋਟਾ-ਮੋਟਾ ਇਹ ਕਹਿਣਾ ਚਾਹੁੰਦਾ ਆ। ਵਧਾਈ ਅਸੀਂ ਫਿਰ ਦਿੰਨੇ ਆ, ਉਮੀਦਾਂ ਬਹੁਤ ਆ। ਬਾਕੀ ਪੋਲੀਟੀਸ਼ੀਅਨਾਂ ਨਾਲੋਂ ਐਜ਼ ਕਰੈਕਟਰ ਜਿਸ ਤਰ੍ਹਾਂ ਹੁੰਦਾ ਇੱਕ ਪੋਲੀਟੀਸ਼ੀਅਨ ਦਾ ਆਪ ਵੀ ਤੇ ਇੱਕ ਰੁਤਬਾ ਜਾਂ ਇੱਕ ਪਰਸਨਲ ਕਰੈਕਟਰ ਹੁੰਦਾ, Aman Arora ਇੱਕ ਚੰਗੇ ਪੋਲੀਟੀਸ਼ੀਅਨਾਂ ਚੋਂ ਹੈਗੇ ਆ। ਪਰ ਜੇ ਉਸ ਦਬਾਅ ਦੇ ਥੱਲੇ ਆ ਕੇ, ਜਿਵੇਂ bhagwant mann ਦਬਾਅ ਦੇ ਥੱਲੇ ਆ ਗਿਆ ਤੇ ਹੁਣ ਆਪਣੇ ਸਾਰੇ ਖੰਭ ਕਟਾ ਕੇ ਤੇ ਜਿਸ ਤਰ੍ਹਾਂ ਬੈਠੇ ਆ ਵੀ ਕੁਰਸੀ ਨਹੀਂ ਛੱਡਣੀ, ਨਹੀਂ ਤੇ ਚੱਕ ਕੇ ਪਰਾਂ ਮਾਰਦੇ, ਬਥੇਰਾ ਆ, ਠੀਕ ਹੈ ਯਾਰ ਕਰ ਲਈ ਆ, ਹੋਰ ਕਿਸੇ ਨੂੰ ਬਣਾ ਦਿਓ। ਤੇ ਜੇ ਤੇ ਇੰਜ ਕਰਨੀ ਆ ਪੰਜਾਬੀਆਂ ਦੇ ਹਿੱਤ ਵਿੱਚ ਤੇ ਹੱਕ ਵਿੱਚ ਐਨ ਬੁੱਕ ਕੇ ਖੜਨਾ, ਫਿਰ ਤੇ ਅਜੀ ਤਾਂ ਅਸੀਂ ਵੀ ਤੁਹਾਡੇ ਨਾਲ ਹੀ ਆ, ਤੁਹਾਡੇ ਗੁਣਗਾਨ ਵੀ ਕਰਾਂਗੇ, ਬੱਲੇ ਬੱਲੇ ਵੀ ਕਰਾਂਗੇ। ਤੇ ਜੇ ਉੱਥੇ ਜੀ ਹਜ਼ੂਰੀ ਕਰਨੀ ਆ ਉਹ ਤੁਹਾਡੀ ਮਰਜ਼ੀ ਆ। ਪੰਜਾਬ ਦਾ ਤੇ ਪਹਿਲਾਂ ਹੀ ਜੋ ਹਾਲਤ ਹੈ ਉਹ ਆਪਾਂ ਦੱਸ ਹੀ ਚੁੱਕੇ।
ਜੀ ਹਜ਼ੂਰੀ ਜਿੰਨੀ ਮਰਜ਼ੀ ਕਰ ਲੈਣ, ਪਰ ਗੱਲ ਤਾਂ ਹੈ ਕਿ ਪੰਜਾਬ ਦੇ ਨਾਲ ਡਟਣ ਦੀ ਗੱਲ ਹੈ। ਵੈਸੇ Aman Arora ਹੋਣਾਂ ਦਾ ਕਰੈਕਟਰ ਜਾਂ ਉਹ ਇੱਕ ਨੇਕ ਸੁਭਾਅ ਦੇ ਨੇ, ਕਾਫੀ ਵਾਰ ਮਿਲਣਾ ਵੀ ਹੋਇਆ ਉਹਨਾਂ ਦੇ ਨਾਲ, ਪਰ ਜਦੋਂ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਸਟੈਂਡ ਲੈਂਦੇ ਹੋ ਜਾਂ ਵਿਚਰ ਕੇ ਪੰਜਾਬ ਦੇ ਹੱਕ ਵਿੱਚ ਖੜਨਾ ਜਾਂ ਪਾਣੀਆਂ ਦੀ ਗੱਲ ਜਾਂ ਚੰਡੀਗੜ੍ਹ ਵਾਲਾ ਮਸਲਾ, ਜਦੋਂ ਉੱਥੇ ਤੁਸੀਂ ਪਾਰਟੀ ਲਾਈਨ ਤੇ ਚੱਲਦੇ ਹੋ ਫਿਰ ਸਵਾਲ ਖੜੇ ਹੁੰਦੇ ਨੇ, ਫਿਰ ਜੋ ਮੀਡੀਆ ਦੀ ਭੂਮਿਕਾ ਫਿਰ ਉਸ ਤਰੀਕੇ ਨਿਭਾਈ ਜਾਂਦੀ ਹੈ। ਪ੍ਰੋਫੈਸਰ ਸਾਹਿਬ, ਦੋ ਤਿੰਨ ਅਹਿਮ ਗੱਲਾਂ ਇਹਦੇ ਵਿੱਚ। ਇੱਕ ਤਾਂ bhagwant mann ਸਾਹਿਬ ਨੇ ਕਿੰਨਾ ਹਾਲਾਤਾਂ ਦੇ ਵਿੱਚ ਅਸਤੀਫੇ ਦੀ ਪੇਸ਼ਕਸ਼ ਕੀਤੀ ਸੀਗੀ, ਜਦੋਂ ਜਿਵੇਂ ਹਸਪੀਟਲ ਤੋਂ ਆਏ ਉਸ ਤੋਂ ਬਾਅਦ ਦੇ ਜੋ ਹਾਲਾਤ, ਜਿਵੇਂ ਤੁਸੀਂ ਕਿਹਾ ਕਿ ਖੰਭ ਸਾਰੇ ਕੁਤਰੇ ਗਏ, ਦੂਜੀ ਗੱਲ ਇਹ ਕਿ ਇਹਦੇ ਵਿੱਚ ਮਾਲਵੇ ਤੇ ਮਾਝੇ ਦਾ ਫੈਕਟਰ ਦੇਖਿਆ ਗਿਆ, ਮਾਲਵੇ ਤੋਂ Aman Arora ਤੇ ਉਧਰਲੇ ਪਾਸਿਓਂ ਮਾਝੇ ਦੇ ਵਿੱਚੋਂ ਸ਼ੈਰੀ ਕਲਸੀ। ਤੀਜੀ ਗੱਲ ਜਿਹੜਾ ਕਾਸਟ ਦੀ ਕਹਿ ਲਓ ਜਾਂ ਧਰਮ ਦੀ ਕਹਿ ਲਓ, ਹਨਾ, ਕਿਸ ਫਿਰਕੇ ਤੋਂ ਆਉਂਦੇ ਨੇ, ਉਹ ਫੈਕਟਰ ਕਿਉਂ ਵੇਖਿਆ ਗਿਆ, ਜਾਂ ਕੀ ਉਹ ਫੈਕਟਰ ਨੂੰ ਵੇਖ ਕੇ ਜਾਂ ਉਹ ਫੈਕਟਰ ਕੰਮ ਕਰੇਗਾ, ਜਾਂ ਉਹਦੇ ਮਤਲਬ ਕਿ ਕੀ ਕਨਸੀਕੁਐਂਸਿਸ ਹੋਣਗੇ ਜਾਂ ਕੀ ਕਾਰਨ ਰਹੇ, ਕਿਉਂਕਿ ਉਧਰੋਂ bjp ਵੀ ਪੋਲਰਾਈਜੇਸ਼ਨ ਨੂੰ ਲੈ ਕੇ ਦਲਿਤਾਂ ਦੇ ਵਿੱਚ ਜਾਂ ਬਾਕੀ ਜਿਹੜੇ ਆਪਣੇ ਹਿੰਦੂ ਭਾਈਚਾਰਾ ਉਹਨਾਂ ਦੇ ਵਿੱਚ ਉਸ ਕਿਸਮ ਦੀ ਪੈਂਟ ਰੱਖਦੀ ਹੈ। ਫਿਰ ਇਹ ਹੈ ਕਿ ਹਰਪਾਲ ਚੀਮਾ ਹੋਰੀ ਇੱਧਰੋਂ, ਜਾਂ ਇਹ ਪਾਵਰ ਸੈਂਟਰ ਇਹੀ ਕਿਉਂ ਆ ਮਾਲਵੇ ਦੇ ਅੰਦਰ, ਜਿਵੇਂ ਹਰਪਾਲ ਚੀਮਾ ਕੈਬਨਿਟ ਮੰਤਰੀ, ਉਧਰੋਂ ਡਾਕਟਰ ਬਲਬੀਰ ਸਿੰਘ ਕੈਬਨਿਟ ਮੰਤਰੀ, ਉਧਰੋਂ Aman Arora ਕੈਬਨਿਟ ਮੰਤਰੀ, ਉਸ ਤੋਂ ਪਹਿਲਾਂ ਅਮੀਤ ਹੇਅਰ ਕੈਬਨਿਟ ਮੰਤਰੀ ਦੀ, ਇਹ ਚੀਜ਼, ਇਹ ਫੈਕਟਰ ਕੀ ਵਾਕਈ ਜ਼ਮੀਨੀ ਪੱਧਰ ਦੀ ਰਿਪੋਰਟ ਲੈ ਕੇ ਕੰਮ ਕਰ ਰਿਹਾ, ਜਾਂ ਫਿਰ ਉੱਪਰ ਦੀ ਕੋਈ ਮਤਲਬ ਕਿ ਜੋ ਅੱਖਾਂ ਦੇ ਤਾਰੇ ਨੇ ਕਹਿੰਦੇ kejriwal ਸਾਹਿਬ ਦੇ, ਉਹਨਾਂ ਨੂੰ ਵੇਖ ਕੇ ਕੰਮ ਕੀਤਾ?
ਵੈਸੇ ਤੇ ਕੋਈ ਵੀ ਕੈਬਨਿਟ ਬਣਾਉਣੀ ਉਹ ਹੱਕ ਹਕੂਕ ਚੀਫ ਮਿਨਿਸਟਰ ਦਾ ਹੁੰਦਾ, ਉਹ ਆਪਣੀ ਕੇਂਦਰੀ ਲੀਡਰਸ਼ਿਪ ਦੀ ਸਲਾਹ ਲੈ ਲੈਂਦੇ ਆ। ਕਈ ਵਾਰੀ ਉਹਨਾਂ ਦੀਆਂ ਕੁਝ ਪ੍ਰਪੋਜ਼ਲ ਉਹਨਾਂ ਦੇ ਚਹੇਤੇ ਹੁੰਦੇ ਆ, ਕੁਝ ਉਹ ਰੱਖ ਲਏ ਜਾਂਦੇ ਆ ਤੇ ਕੁਝ ਚੀਫ ਮਿਨਿਸਟਰ ਆਪਣੇ ਰੱਖ ਲੈਂਦਾ। ਇਸ ਕਿਸਮ ਦਾ ਸਾਰਾ ਹੁੰਦਾ। ਜਿਨ੍ਹਾਂ ਤੇ ਕੋਈ ਕੁੰਡਾ ਨਹੀਂ ਅਕਾਲੀ ਦਲ ਵਾਂਗੂ, ਉਹਨਾਂ ਨੇ ਤੇ ਆਪਣਾ ਫੈਸਲਾ ਆਪ ਹੀ ਕਰਨਾ ਹੁੰਦਾ। ਉਹ ਆਪਸੀ ਜਿਹੜੇ ਆ, ਕੁਝ ਤੂੰ ਬਣ ਜਾ, ਕੁਝ ਮੈਨੂੰ ਦੇ ਦੇ, ਕੁਝ ਤੂੰ ਲੈ ਲੈ, ਉਹਨਾਂ ਦੀ ਆਪਸੀ ਹੀ ਹੋ ਜਾਂਦੀ, ਉਹਨਾਂ ਨੂੰ ਬਾਹਰੋਂ ਕੋਈ ਕਿਸੇ ਨੂੰ ਪੁੱਛਣਾ ਨਹੀਂ ਪੈਂਦਾ। ਇੱਥੇ ਹੋਰ ਗੱਲ ਆ, ਇੱਥੇ ਇਹ ਆ ਕਿ ਬਿਲਕੁਲ ਹੀ ਤੁਸੀਂ ਉਹ ਜਿਸ ਤਰ੍ਹਾਂ ਜੋਗੀ ਦਾ ਸੱਪ ਹੁੰਦਾ ਨਾ, ਉਹ ਜੋਗੀ ਜਿਹੜਾ ਬੀਨ ਵਜਾਉਂਦਾ ਆਉਂਦਾ ਆ, ਉਹਦੇ ਫੈਂਗ ਕੱਢੇ ਹੁੰਦੇ ਆ, ਉਹ ਸੱਪ ਵੇਖਣ ਨੂੰ ਲੱਗਦਾ, ਉਹ ਤੁਹਾਨੂੰ ਕੱਟ ਨਹੀਂ ਸਕਦਾ, ਉਹ ਤੇ ਗੰਢ ਗੰਡੋਏ ਵਾਂਗੂ ਹੀ ਆ, ਬਸ ਕੱਖ ਵੀ ਨਹੀਂ ਆ, ਪੈਰ ਮਾਰ ਦੋ ਭਾਵੇਂ ਉਹਨੂੰ, ਕੁਛ ਨਹੀਂ ਕਰ ਸਕਦਾ, ਕਿਉਂਕਿ ਉਹਦੇ ਜਿੱਥੇ ਉਹਨੇ ਡੰਗ ਮਾਰਨਾ, ਡੰਗ ਤੇ ਕੱਢ ਦਿੱਤਾ ਹੋਇਆ ਉਹਦਾ। ਇਹ ਸਾਰੇ ਡੰਗ ਕੱਢੂ ਆ, ਇਹਨਾਂ ਦਾ ਕੱਖ ਨਹੀਂ ਹੈਗਾ। ਇਹ ਫਿਰਦੇ ਇੱਥੇ ਲੀਡਰ ਆ ਵੇਖਣ ਨੂੰ, ਇਹ ਹੈਗੇ ਵੀ ਚਮਕ ਦਮਕ ਸਾਰੀ ਕੁਝ ਉਸ ਤਰ੍ਹਾਂ ਚੱਲਦੀ ਆ, ਪਰ ਮੁੱਖ ਤੌਰ ਤੇ ਇਹ kejriwal ਦੇ ਕਰਿੰਦੇ ਆ ਤੇ ਪੰਜਾਬ kejriwal ਦੀ ਇਸ ਵੇਲੇ ਕਾਲੋਨੀ ਆ। ਔਰ ਜਿਹਦੇ ਵਿੱਚ ਜਿਸ ਤਰੀਕੇ ਨਾਲ ਬ੍ਰਿਟਿਸ਼ ਆਪਣਾ ਗਵਰਨਰ ਜਨਰਲ ਲਾਉਂਦੇ ਸੀਗੇ ਤੇ ਉਹ ਉਹਨਾਂ ਨੂੰ ਉੱਥੇ ਮਾਲ ਮੱਤਾ ਸਾਰਾ ਕੁਝ ਇਨਫੋਰਮੇਸ਼ਨ ਜੋ ਉੱਥੋਂ ਲੰਡਨ ਤੋਂ ਮੰਗਿਆ ਜਾਂਦਾ ਸੀ ਉਹ ਸਾਰਾ ਇੱਥੋਂ ਭੇਜਦੇ ਸੀਗੇ। ਉਹੀ ਹਾਲਤ ਹੁਣ bhagwant mann ਦੀ ਆ। bhagwant mann ਦੀ ਆਪਣੀ ਤੇ ਕੋਈ ਗੱਲ ਨਹੀਂ ਹੈ, ਉਹ ਤੇ ਉਹਨਾਂ ਨੇ ਮਿਨਿਸਟਰ ਵੀ ਆਪਣੇ ਲਾ ਲਏ ਨਾ, 5 ਮਿਨਿਸਟਰ ਜਿਹੜੇ ਲੇਟੈਸਟ ਲੱਗੇ ਹੈਗੇ ਉਹਨਾਂ ਚੋਂ ਇੱਕ ਜਲੰਧਰ ਵਾਲੇ ਨੂੰ ਛੱਡ ਕੇ, ਜਿਹਦੇ ਨਾਲ ਇਹਨੇ bhagwant mann ਨੇ ਆਪ ਵਾਅਦਾ ਕਰ ਲਿਆ ਸੀ, ਜਿਹਨੂੰ ਐਵੇਂ ਕੋਈ ਮਾੜੇ ਮੋਟੀ ਜੀ ਭਗਤ ਹੁਣੀ ਮਾੜਾ ਮੋਟਾ ਕੋਈ ਦੇ ਦਿੱਤਾ ਆ ਮਹਿਕਮਾ ਤਾਂ ਕਿ ਉਹਨਾਂ ਦੀ ਵੀ ਰਹਿ ਜੇ ਤੇ bhagwant mann ਦੀ ਵੀ ਰਹਿ ਜੇ। ਜਿਹੜੇ 4 ਮੁੱਖ ਮਹਿਕਮੇ ਆ ਉਹ ਦੂਜਿਆਂ ਨੂੰ ਰਿਜ਼ਾਈਨ ਕਰਾ ਕੇ ਉਹਨੇ ਕਿਉਂ ਲਏ ਆ? kejriwal ਨੇ ਆਪਣੇ ਬੰਦੇ ਲਾਏ ਆ ਤਾਂ ਕਿ ਮਾਲ ਇੱਥੋਂ ਜਾਏ। ਸਾਨੂੰ ਇਹਦੇ 'ਚ ਕੋਈ ਕਹਿਣ 'ਚ ਹਰਜ ਨਹੀਂ ਹੈ, ਇੱਥੇ ਕੋਈ ਇਹ ਨਹੀਂ ਹੈਗਾ ਕਿ ਜਿਹੜਾ ਅਸੀਂ ਹਵਾਈ ਗੱਲਾਂ ਕਰ ਰਹੇ ਹਾਂ, ਧਰਾਤਲ ਤੇ ਇਹਨਾਂ ਦੇ ਬੰਦੇ ਹੀ ਆ ਕੇ ਸਾਨੂੰ ਦੱਸਦੇ ਰਹਿੰਦੇ ਆ ਕਿ ਆਹ ਕੁਝ ਹੋ ਰਿਹਾ, ਇੱਥੇ ਹੋ ਰਿਹਾ, ਮਿੱਟੀ ਪੁੱਟ ਕੇ ਖਾ ਗਏ। ਕੋਈ ਮੈਨੂੰ ਅੱਜ ਦੱਸ ਰਿਹਾ ਸੀਗਾ ਕਿ ਇਹਨਾਂ ਦੇ ਕੋਈ ਰਾਜਪੁਰੇ ਦੇ ਲਾਗੇ ਕੋਈ ਕਿਸੇ ਬੰਦੇ ਦੀ ਕਾਰਪੋਰੇਟ ਘਰਾਣਾ ਆ, ਉਹਦੀ 500 ਏਕੜ ਜ਼ਮੀਨ ਸੀ, ਉਹਨੇ ਕੋਈ ਪ੍ਰੋਜੈਕਟ ਲਾਉਣਾ ਸੀਗਾ, 100 ਏਕੜ ਦੀ MLA ਮਿੱਟੀ ਪੁੱਟ ਕੇ ਖਾ ਗਿਆ। ਤੇ ਉਹ ਕਿਸੇ ਨੇ ਜਾ ਕੇ SSP ਕੋਲ ਸ਼ਿਕਾਇਤ ਕੀਤੀ, ਕਹਿੰਦਾ ਜੀ ਤੁਸੀਂ ਉਹਨਾਂ ਨਾਲ ਗੱਲਬਾਤ ਕਰ ਲਓ। ਉਹਨੂੰ ਆਇਆ ਗੁੱਸਾ, ਕਹਿੰਦਾ ਗੱਲਬਾਤ ਕੀ ਕਰਨੀ ਆ, ਤੂੰ ਪੁਲਿਸ SSP ਆ, ਤੂੰ ਜਾ ਕੇ ਉੱਥੇ ਜਾ ਕੇ ਗੱਲ ਕਰ ਰਿਹਾ ਤੇ ਤੂੰ ਕਰਨੀ ਆ ਕਿ ਅਸੀਂ ਕਿਉਂ ਗੱਲ ਕਰੀਏ, ਮਤਲਬ ਕੁਛ ਦੇ ਲੈ ਕੇ ਗੱਲ ਕਰ। ਆਹ ਤੇ ਤੁਹਾਡੀਆਂ ਹਾਲਾਤ ਆ ਚੱਲ ਰਹੇ, ਇਹ ਤੁਹਾਡੀ aam aadmi party ਹੈ, ਜਿਸ ਤਰੀਕੇ ਨਾਲ ਲੋਕੀ ਗੱਲਾਂ ਕਰ ਰਹੇ ਆ, ਇਹ ਥੱਲੇ ਧਰਾਤਲ ਤੇ ਆਹ ਕੁਝ ਚੱਲ ਰਿਹਾ। ਜੋ ਮਿੱਟੀ ਹੁਣ ਰੇਤਾ ਬੱਜਰੀ ਮਾਫੀਆ, ਫਲਾਨਾ ਮਾਫੀਆ, ਢਮਕਾਣਾ ਮਾਫੀਆ, ਉਹ ਕਿੱਥੇ ਗਏ ਮਾਫੀਏ? ਡਰੱਗ ਮਾਫੀਆ, ਰੇਤਾ ਬੱਜਰੀ ਮਾਫੀਆ, ਬਿਜਲੀ ਦੇ ਜਿਹੜੇ ਉਹ ਪੁਰਾਣੇ ਸਾਰੇ ਸੀਗੇ, ਤੁਹਾਨੂੰ ਯਾਦ ਹੈ ਜਿਹੜੇ ਪ੍ਰਾਈਵੇਟ ਥਰਮਲ ਸੀਗੇ ਉਹਨਾਂ ਨੂੰ ਸਰਕਾਰੀ ਕਰਨਾ ਸੀ, ਕਿਤੇ ਗੱਲਾਂ ਸੁਣੀਆਂ ਹੁਣ ਸਭ ਕਿਤੇ ਨਾ। ਤੁਹਾਡਾ ਮੀਡੀਆ ਜਿਹੜਾ ਇੰਨਾ ਭਗਤ ਬਣਿਆ ਮੀਡੀਆ ਇੱਕ ਆਪਣਾ ਜੀ ਹਜ਼ੂਰੀ ਕਰਦਾ ਫਿਰਦਾ, ਪੁੱਛਦਾ ਹੀ ਨਹੀਂਗਾ ਵੀ ਜਿਹੜੀਆਂ ਉਹ ਗੱਲਾਂ ਕਰਦੇ ਸੀ ਯਾਰ ਚੋਣਾਂ ਤੋਂ ਪਹਿਲਾਂ, ਮੁੜ ਕੇ ਉਹਨਾਂ ਨੂੰ ਚੇਤਾ ਤੇ ਕਰਾਓ ਤੁਸੀਂ।
ਇੱਥੇ ਮੈਂ ਜੋੜਦਾ, Aman Arora ਨੇ ਇਹ ਸਵਾਲ ਮੀਡੀਆ ਦੇ ਵਿੱਚ ਜਦੋਂ ਹੋਏ ਤਾਂ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਬਾਰੇ ਕੀ ਮੰਨਣਾ ਹੈ, ਕਾਂਗਰਸ ਬਾਰੇ ਕੀ ਮੰਨਣਾ ਹੈ। ਕਾਂਗਰਸ ਬਾਰੇ ਤਾਂ ਉਹਨਾਂ ਨੇ ਕਿਹਾ ਕਿ ਚਲੋ ਕਹਿੰਦੇ ਇਹਨਾਂ ਦੇ ਉੱਤੇ ਆਪਦੀਆਂ ਮਿਸਲਾਂ। ਅਕਾਲੀ ਦਲ ਬਾਰੇ ਉਹਨਾਂ ਨੇ ਬੜਾ ਸਾਫ਼ ਕਿਹਾ ਕਿ ਜਦੋਂ ਉਹਨਾਂ ਨੇ ਕਿਹਾ ਕਿ 2027 ਤੇ ਸਾਡੀ ਸਰਕਾਰ ਬਣਨੀ, ਕੋਈ ਬਦਲ ਨਹੀਂ, ਉਹ ਕਹਿੰਦੇ ਕਿ ਇਹਨਾਂ ਨੂੰ ਤਾਂ ਦੋ ਪਾਪ ਲੈ ਬੈਠੇ, ਇੱਕ ਬੇਅਦਬੀਆਂ ਦਾ ਤੇ ਇੱਕ ਨਸ਼ੇ ਦਾ। ਮੇਰੇ ਧਿਆਨ ਚ ਆ ਰਿਹਾ ਸੀਗਾ ਕਿ ਜੇ ਇਹਨਾਂ ਦੋਹਾਂ ਦੇ ਉੱਤੇ ਚਰਚਾ ਕਰ ਲਈ ਜਾਵੇ ਕਿ ਇਹਨਾਂ ਨੇ 2.5 ਸਾਲਾਂ ਦੇ ਵਿੱਚ ਇਹਦੇ ਉੱਤੇ ਕੀ ਕੀਤਾ। ਚਲੋ ਜੇ ਉਹਨਾਂ ਨੇ ਕਰਤਾ ਜਾਂ ਉਹਨਾਂ ਦੇ ਰਾਜ ਵਿੱਚ ਹੋ ਗਿਆ, ਰਾਜ ਤੁਹਾਡਾ ਹੀ, ਤੁਹਾਡੇ ਹੱਥ ਚਾਬੀ, ਤੁਸੀਂ ਦੱਸੋ ਕਿ ਤੁਸੀਂ ਕਿਹੜਾ ਜਿੰਦਰਾ ਖੋਲਤਾ।
ਮੈਂ ਹੁਣੇ ਦੱਸ ਦਿੰਦਾ, ਤੁਸੀਂ ਹੁਣ ਜੇ ਇੱਧਰ ਨੂੰ ਪਾਸੇ ਜਾਂਦੇ ਆ, ਇਹਨਾਂ ਦਾ ਫਲੈਗਸ਼ਿਪ ਪ੍ਰੋਗਰਾਮ ਜਿਹੜੇ ਸੀਗੇ ਦੋ ਸੀ, ਸਿੱਖਿਆ ਤੇ ਸਿਹਤ, ਜਿਹੜੇ ਸਭ ਤੋਂ ਅਹਿਮ, ਜਿੱਥੇ ਸਭ ਤੋਂ ਵੱਧ ਗਰੀਬਾਂ ਦੀ ਸੇਵਾ ਕੀਤੀ ਜਾ ਸਕਦੀ, ਜਿੱਥੇ ਸਭ ਤੋਂ ਜ਼ਿਆਦਾ ਆਮ ਆਦਮੀ ਨੂੰ ਥੋੜਾ ਸਹਾਰਾ ਦਿੱਤਾ ਜਾ ਸਕਦਾ ਸੀ। ਸਿਵਾਏ ਉਹ ਸਿੰਗਾਪੁਰ ਦੇ ਬਾਰ-ਬਾਰ ਟ੍ਰਿਪ ਮਾਰਨ ਤੋਂ, ਦਰਸ਼ਨ ਕਰਾਉਣ ਤੋਂ, ਹੁਣ ਕਹਿੰਦੇ ਆ ਟੀਚਰਾਂ ਨੂੰ ਕੁਛ ਨੂੰ ਜਿਹੜਾ ਆਪਾਂ ਯੂਰਪ 'ਚ ਵੀ ਭੇਜਣਾ, ਮੇਰੇ ਖਿਆਲ ਫਿਨਲੈਂਡ ਜਾਂ ਕਿੱਥੇ ਭੇਜਿਆ ਵੀ ਸੀ ਕਿਤੇ ਨਾ ਕਿਤੇ। ਉਹ ਸਾਰੇ ਜਿਹੜੇ ਟ੍ਰਿਪ ਤੋਂ ਉਹਦਾ ਅਸਰ ਪੰਜਾਬ ਦੇ ਐਜੂਕੇਸ਼ਨ ਸਿਸਟਮ ਤੇ ਕਿਸੇ ਨੇ ਇਵੈਲੂਏਟ ਕੀਤਾ ਕਿ ਆ ਕੇ ਕਿਹੜੀ ਉਹਨਾਂ ਨੇ ਨਵੀਂ ਤਰਤੀਬ ਕਰ ਦਿੱਤੀ ਆ? ਪੈਸਾ ਹੀ ਨਹੀਂ ਹੈ। ਟੀਚਰ ਜਿਹੜੇ ਆ, ਜਿਹੜੇ ਏਡਡ ਸਕੂਲਾਂ ਦੇ ਟੀਚਰ ਆ, ਹਜ਼ਾਰਾਂ ਦੀ ਗਿਣਤੀ 'ਚ ਆ ਬੈਠੇ ਇਹਨਾਂ ਦੇ ਘਰਾਂ ਦੇ ਸਾਹਮਣੇ ਰੋ ਪਿੱਟ ਰਹੇ ਸੀ, ਮਾਰਚ ਤੋਂ ਤਨਖਾਹ ਨਹੀਂ ਦਿੱਤੀ। ਇਸ ਕਿੰਨੇ ਟੀਚਰ ਇਹਨਾਂ ਨੇ ਨਵੇਂ ਭਰਤੀ ਕੀਤੇ? ਕਿੰਨੇ ਉਹ ਜਿਹੜੇ 5994 ਵਾਲੇ ਟੀਚਰ ਅਜੇ ਵੀ ਉਹ ਰੁਲਦੇ ਫਿਰਦੇ ਆ, ਉਹ ਕਦੋਂ ਦੇ 10 ਸਾਲ ਤੇ ਮੈਨੂੰ ਵੇਖਦਿਆਂ ਨੂੰ ਹੋ ਗਿਆ ਰੁਲਦੇ ਫਿਰਦੇ, ਪਿਛਲੀ ਸਰਕਾਰ ਤੋਂ ਉਦੋਂ ਪਹਿਲਾਂ ਦੇ ਵੀ ਰੁਲਦੇ ਸੀ 2016 ਚ ਵੀ।
ਹੁਣ ਉਹਨਾਂ ਦਾ ਜਾਣੀ ਵਿਆਹਾਂ ਦੀਆਂ ਉਮਰਾਂ ਲੰਘ ਗਈਆਂ, ਬੁਰਾ ਹਾਲ ਹੋ ਗਿਆ। ਇਹ ਇਹਨਾਂ ਦਾ ਐਜੂਕੇਸ਼ਨ ਦਾ ਸਿਸਟਮ। ਪਹਿਲਾਂ ਹੀ ਜਾ ਕੇ ਉਹਨਾਂ ਦੀਆਂ ਰੈਲੀਆਂ 'ਚ ਬੋਲਦੇ ਸੀਗੇ, ਤੁਸੀਂ ਸਾਨੂੰ ਇੱਕ ਵਾਰੀ ਵੋਟਾਂ ਪਾ ਦਿਓ, ਤੁਹਾਨੂੰ ਤੇ ਆਉਂਦੇ ਆ ਪਹਿਲਾ ਕੰਮ ਅਸੀਂ ਕਰਨਾ। ਅੱਛਾ, ਆ ਪੈਨ 'ਚ ਸ਼ਾਹੀ ਪਾਈ ਹੋਈ ਆ, ਬਸ ਜਾ ਕੇ ਤੁਸੀਂ ਇੱਕ ਵਾਰੀ ਰੱਬ ਦਾ ਵਾਸਤਾ ਸਾਨੂੰ। ਉਹ ਹੁਣ ਚੇਤਾ ਕਰਾਉਂਦੇ ਆਉਂਦੇ, ਪੁੱਛਦੇ ਨਹੀਂ, ਡਾਂਗਾਂ ਸੋਟੇ ਮਾਰਦੇ। ਇਹ ਆ ਐਜੂਕੇਸ਼ਨ ਦਾ ਹਾਲ। ਰਹੀ ਗੱਲ ਹੁਣ ਹੈਲਥ ਸਿਸਟਮ ਦੀ, ਉਹ ਤੁਸੀਂ ਮੈਨੂੰ ਖਬਰਾਂ ਭੇਜੀਆਂ ਸੀ ਕੁਝ, ਮੈਂ ਇੱਧਰੋਂ ਉੱਧਰੋਂ ਸੁਣ ਵੀ ਲਈਆਂ। ਆ ਦੋ ਵੱਡੇ ਹਸਪਤਾਲ ਆ, ਇੱਕ ਸਿਵਲ ਹਸਪਤਾਲ ਜਿਹੜਾ ਆ ਲੁਧਿਆਣੇ ਦਾ ਤੇ ਇੱਕ ਤੁਹਾਡੇ ਰਜਿੰਦਰਾ ਹਸਪਤਾਲ ਜਿਹੜਾ ਬੜਾ ਨੋਨ ਹੈਗਾ ਪਟਿਆਲੇ ਦਾ। 45 ਲੱਖ ਦਾ ਦਵਾਈਆਂ ਦਾ ਘਪਲਾ, ਜਿੱਥੋਂ ਦੇ ਬਲਬੀਰ ਸਿੰਘ ਆਪਣੇ ਉਹਨਾਂ ਦੇ ਹੈਗੇ ਆ ਮਿਨਿਸਟਰ, ਹੈਲਥ ਮਿਨਿਸਟਰ ਬਲਬੀਰ ਸਿੰਘ ਖੁਦ ਡਾਕਟਰ ਆ, ਚੰਗੀ ਗੱਲ ਆ। ਹੁਣ ਉਹ ਇਹ ਜੇ ਇਹਨਾਂ ਦੀ ਐਨ ਨੱਕ ਦੇ ਥੱਲੇ ਆ ਕੁਝ ਹੋਈ ਜਾਂਦਾ, ਤੁਹਾਨੂੰ ਪਤਾ ਇੱਕ ਆਪਣੇ ਡਾਕਟਰ ਪਹਿਲਾਂ ਐਕਟਿਵਿਸਟ ਡਾਕਟਰ ਆ, ਉਹ ਮੀਡੀਆ 'ਚ ਵੀ ਬੋਲਦੇ, ਉਹਨਾਂ ਨੇ ਵੀ ਕੁਝ ਇਹੋ ਜਿਹੀਆਂ ਗੱਲਾਂ ਦੱਸੀਆਂ ਸੀਗੀਆਂ। ਹਾਂ,
ਡਾਕਟਰ ਹਰਸ਼ਿੰਦਰ ਕੌਰ ਜੀ।
ਹਾਂ, ਉਹਨਾਂ ਨੇ ਕੁਝ ਇਹੋ ਜਿਹੀਆਂ ਗੱਲਾਂ ਦੱਸੀਆਂ ਸੀ ਵੀ ਇੱਥੇ ਇਹੋ ਜਿਹਾ ਕੁਝ ਹੋ ਰਿਹਾ। ਉਲਟਾ ਇਹਨਾਂ ਨੇ ਉਹਨੂੰ ਕਟਹਿਰੇ 'ਚ ਖੜਾ ਕਰਤਾ, ਉਹਨੂੰ ਹੀ ਤੰਗ ਕਰਨਾ ਸ਼ੁਰੂ ਕਰਤਾ। ਹੁਣ ਅੱਜ ਉਹ ਗੱਲਾਂ ਸ਼ਰੇਆਮ ਸਿੱਧੇ ਤੌਰ ਤੇ ਦਿਖਣ ਲੱਗ ਪਈਆਂ ਵੀ 42 ਲੱਖ ਰੁਪਈਏ ਦੀਆਂ ਦਵਾਈਆਂ ਜਿਹੜੀਆਂ ਗਰੀਬਾਂ ਨੂੰ ਦੇਣੀਆਂ ਸੀ, ਖਾ ਖੂ ਗਏ ਇੱਧਰ ਉੱਧਰ ਖੁਰਦ ਬੁਰਦ, ਯਾਨੀ ਝੂਠੇ ਬਿੱਲ ਪਾ ਕੇ ਜੇਬਾਂ 'ਚ ਪੈ ਗਏ। ਉਹ ਮੈਂ ਜਿਹੜਾ ਦਿੱਲੀ ਨੂੰ ਜਾਣ ਦਾ ਕਹਿੰਦਾ, ਮੈਨੂੰ ਇਹਨਾਂ ਗੱਲਾਂ ਦਾ ਕਹਿਣਾ, ਇਕੱਲਾ ਰੇਤਾ ਬਜਰੀ ਦਾ ਹੀ ਨਹੀਂ, ਉਹ ਤੇ ਹੈ ਹੀ ਵੱਡਾ ਕੰਮ ਆ ਜਿਹੜਾ ਡਰੱਗ ਦਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਪੁਲਿਸ ਰਾਹੀਂ ਕੁਛ ਨਾ ਕੁਛ, ਕੁਛ ਨਾ ਕੁਛ ਇਹ ਸਾਰਾ ਜੋ ਵੀ ਹੁੰਦਾ ਹੀ ਹੈ। ਤੁਹਾਨੂੰ ਪਤਾ ਸਰਕਾਰਾਂ ਜਿਵੇਂ ਜੇ ਲੁੱਟਿਆ ਨਾ ਹੁੰਦਾ ਪੰਜਾਬ ਨੂੰ ਤੇ ਪੰਜਾਬ ਥੱਲੇ ਡਿੱਗਣ ਵਾਲਾ ਸੀ। ਇਹ ਤੇ ਰਲ ਮਿਲ ਕੇ ਜਿਹੜਾ ਆਉਂਦਾ ਕਹਿੰਦਾ ਇਸ ਗਾਂ ਨੂੰ ਚੋਲੋ, ਪਰ ਗਾਂ ਭਾਵੇਂ ਹੁਣ ਮਰ ਜੇ, ਭਾਵੇਂ ਆਖਰੀ ਸਾਹਾਂ ਤੇ ਹੋਏ ਨਾ, ਇਹ ਬਾਲਟੀਆਂ ਲੈ ਕੇ ਘੁੰਮੀ ਤੁਰੇ ਜਾਂਦੇ ਸਾਰੇ। ਇਹ ਅਜੇ ਇਹ ਗੱਲ ਠੰਡੀ ਨਹੀਂ ਪਈ, ਇਹਦੀ ਤੇ ਚਰਚਾ ਚੱਲ ਹੀ ਰਹੀ ਸੀ। ਹੁਣੇ ਲੇਟੈਸਟ ਚਰਚਾ ਇਹ ਆ ਗਈ ਹੈ ਕਿ ਦਵਾਈਆਂ ਜਿਹੜੀਆਂ ਸਿਵਲ ਹਸਪਤਾਲ, ਗੌਰਮੈਂਟ ਹਸਪਤਾਲ ਲੁਧਿਆਣੇ ਦਾ ਮੋਟਾ ਘਪਲਾ, ਇੱਕ ਉੱਥੇ ਐਕਟਿਵਿਸਟ ਹੈਗਾ, ਉਹਨੇ ਮੀਡੀਆ 'ਚ ਆ ਕੇ ਕਿਹਾ ਤੇ ਸਾਰੀਆਂ ਚਿੱਠੀਆਂ ਦਿਖਾਈਆਂ, ਸਾਰੇ ਬਿੱਲ ਦਿਖਾਏ ਆ ਕਿ ਆਹ ਦੇਖੋ ਕੀ ਹੋ ਰਿਹਾ, ਕੰਮ ਕੀ ਚੱਲ ਰਿਹਾ। ਉੱਥੇ 60-60 ਲੱਖ ਰੁਪਈਏ ਦੀ ਜਾਂ ਉਹਦੇ ਤੋਂ ਵੀ ਵੱਧ ਮਹੀਨੇ ਦੀ ਦਵਾਈ ਖਰੀਦੀ ਜਾਂਦੀ ਹੈ ਜਾਲੀ ਬਿੱਲਾਂ ਦੇ ਉੱਤੇ, ਔਰ ਉਹ ਜਿਹੜੀ ਦਵਾਈ ਖਰੀਦੀ ਜਾਂਦੀ ਆ ਉਹਦਾ ਤੀਜਾ ਕੁ ਹਿੱਸਾ ਤੇ ਦਵਾਈ ਜਿਹੜੀ ਆ ਇਸਤੇਮਾਲ ਹੁੰਦੀ ਹੈ, ਜਿਹੜੀ ਉਹਦੀ 2/3 ਆ, ਯਾਨੀ ਬਾਕੀ ਦੋ ਹਿੱਸੇ ਆ, ਯਾਨੀ ਜੇ 60 ਲੱਖ ਦੀ ਖਰੀਦੀ ਦੇ ਬਿੱਲ ਪਾ ਤੇ ਸਰਕਾਰੀ ਖਜ਼ਾਨੇ ਚੋਂ ਪੈਸਾ ਚਲਾ ਗਿਆ, 20 ਲੱਖ ਦੀ ਦਵਾਈ ਪਹੁੰਚੀ, 40 ਲੱਖ ਖੁਰਦ-ਬੁਰਦ ਕਰ ਲਏ। ਉਹਦੇ ਚੋਂ ਬੰਦਿਆਂ ਦੇ ਨਾਂ ਇਕੱਲੇ ਇਕੱਲੇ ਦੇ ਲੈ ਕੇ ਉਹਨੇ ਦੱਸਿਆ, ਇਹ ਕੋਈ ਇੰਜ ਨਹੀਂ ਹੈ, ਇਹ ਪੁੱਛਿਆ ਗਿਆ।
ਕਿਹਨੂੰ? ਬਲਬੀਰ ਸਿੰਘ ਨੂੰ ਪੁੱਛਣਾ ਸੀ। ਤੁਹਾਡੇ ਵਰਗੇ ਸੱਜਣ ਉਸੇ ਵੇਲੇ ਆਪਣਾ ਮਾਈਕ ਲੈ ਕੇ ਪਹੁੰਚ ਜਾਂਦੇ ਆ, ਭਾਈ ਆਹ ਕੀ ਹੋ ਰਿਹਾ ਲੁਧਿਆਣੇ, ਦੱਸਿਓ ਬਲਬੀਰ ਸਿੰਘ। ਉਹ ਵਿਜੀਲੈਂਸ ਕੋਲ ਕੇਸ ਚਲਾ ਗਿਆ ਆ ਤੇ ਵਿਜੀਲੈਂਸ ਜੋ ਰਿਪੋਰਟ ਦਊਗੀ ਪੂਰੀ ਗਹਿਰੀ ਐਨ ਖੂਹ ਜਿੰਨੀ ਡੂੰਘੀ ਰਿਪੋਰਟ ਤਿਆਰ ਕਰਾਂਗੇ, ਜਾਣੀ ਥੱਲੇ ਵਾਲੀਆਂ ਤਿਆਂ ਤੋਂ, ਜਾਣੀ ਸਮੁੰਦਰ ਦੇ ਵੀ ਥੱਲੇ ਚਲੇ ਜਾਵਾਂਗੇ ਅਸੀਂ, ਸਾਰੇ ਫੈਕਟ ਕੱਢ ਕੇ ਲਿਆਵਾਂਗੇ। ਤਾਂ ਅੰਨੇ ਆ, ਜਦ ਉਹ ਤੁਹਾਨੂੰ ਫੈਕਟ ਦੇ ਰਿਹਾ, ਤੁਸੀਂ ਕਹੋ ਬੰਦੇ ਸਸਪੈਂਡ ਕੀਤੇ ਸਾਰੇ, ਮੂੰਹ ਟੁੱਟਦਾ ਆ। ਕਿਉਂ ਨਹੀਂ ਕਹਿੰਦੇ? ਕੋਈ ਵੀ ਬੰਦਾ ਹੋਏ, ਸੌਰੀ ਮੈਂ ਥੋੜਾ ਜਿਹਾ ਜ਼ਿਆਦਾ ਸਖਤ ਬੋਲ ਰਿਹਾ, ਪਰ ਇੱਕ ਯਾਰ ਸਰਕਾਰ ਹੁੰਦੀ ਆ, ਕੋਈ ਵੀ ਸਰਕਾਰ ਕਹੇ ਕਿ ਹਾਂ ਬਈ ਉਹ ਸਾਰੇ ਬੰਦੇ ਆ ਜਿਹੜੇ ਮੈਨੂੰ ਆਹ ਰਿਪੋਰਟਾਂ ਮਿਲੀਆਂ ਆ, ਉਹ ਬੰਦੇ ਨੂੰ, ਮੁੰਡੇ ਨੂੰ ਬੁਲਾਉਣ, ਆਪਣੇ ਕੋਲ ਬੁਲਾਉਣ, ਜਿਹੜਾ ਉਹ ਮੀਡੀਆ ਦੇ ਵਿੱਚ ਇੰਨਾ ਜ਼ੋਰ ਦੇ ਦੇ ਕੇ ਕਹਿ ਰਿਹਾ ਹੈ ਕਿ ਆਹ ਜਾਅਲੀ ਬਿੱਲ, ਆਹ ਦੇਖੋ, ਆਹ ਦੇਖੋ, ਉਹਨੂੰ ਬੁਲਾਉਣ। ਜੇ ਕਨਵਿੰਸ ਹੁੰਦੇ ਆ, ਠੀਕ ਹੈ ਜੀ, ਇਹ ਸਸਪੈਂਡ ਕੀਤੇ ਬੰਦੇ, ਔਰ ਜਿਹੜੀ ਫਰਮਾਂ ਤੋਂ ਨਿੱਕੇ ਜਿਹੇ ਉਹਦੇ ਤੋਂ ਤੁਸੀਂ ਦਵਾਈਆਂ ਖਰੀਦਦੇ ਰਹਿੰਦੇ ਹੋ, ਉਹਨੂੰ ਕੁਛ ਦੇਰ ਸੀਲ ਕਰੋ ਤੇ ਅਸੀਂ ਇਨਕੁਆਇਰੀ ਕਰ ਰਹੇ ਹਾਂ। ਫਿਰ ਤੇ ਗੱਲ ਦਾ ਪਤਾ ਲੱਗੇ ਨਾ ਕਿ ਸੱਚੀ ਮੁੱਚੀ ਸੀਰੀਅਸ ਹੈ। ਇਹਦਾ ਮਤਲਬ ਕਿ ਕਿਤੇ ਮਾਲ ਸਾਰਿਆਂ ਨੂੰ ਆਪੋ ਆਪਣੇ ਢੰਗ ਨਾਲ ਆ ਰਿਹਾ ਆ। ਹੁਣ ਅਸੀਂ ਕਿਹਦਾ ਕਿਹਦਾ ਪੋਤੜੇ ਫੋਲਦੇ ਰਹੀਏ? ਇਹ ਦੁੱਖ ਦੀ ਗੱਲ ਆ ਕਿ ਜਦੋਂ ਤੁਸੀਂ ਲੋਕਾਂ ਦੀ, ਗਰੀਬਾਂ ਦੀ ਸਿਹਤ ਨਾਲ ਇਹ ਕਹਿ ਕੇ, ਇੱਕ kejriwal ਦੀ ਕਲਿੱਪਿੰਗ ਚੱਲ ਰਹੀ ਹੈ ਨਾਲ, kejriwal ਕੀ ਕਹਿ ਰਿਹਾ? ਅਸੀਂ ਹਮ ਸਾਰੀ ਦਵਾਈਆਂ ਮੁਫਤ ਦੇਂਗੇ, ਹਮ ਸਾਰਾ ਖਰਚਾ ਖੁਦ करेंगे, कोई भी टेस्ट होगा हम मुफ्त करेंगे, ऑपरेशन पर कितना भी खर्चा होगा हम मुफ्त करेंगे। ਇਹ ਨਾਲ ਕਲਿੱਪਿੰਗ ਚੱਲ ਰਹੀ ਹੈ kejriwal ਦੀ, ਆਹ ਦੇਖ ਲਓ। ਜਾਣੀ ਇੰਨੇ ਬੰਦੇ ਜਾਣੀ ਝੂਠੇ ਫਰੇਬੀ ਹੋ ਸਕਦੇ ਆ, ਧੋਖੇਬਾਜ਼ ਹੋ ਸਕਦੇ ਆ, ਇਹ ਤੇ ਵੀ ਘੱਟੋ ਘੱਟ ਅਸੀਂ ਤੇ ਅੰਦਾਜ਼ਾ ਨਹੀਂ ਲਾ ਸਕਦੇ। ਕਹਿਣਾ ਕੁਛ ਤੇ ਗੱਲ ਬਿਲਕੁਲ ਉਹਦੇ ਉਲਟ ਕਰਨੀ, ਜੇਬਾਂ ਕੱਟੀ ਜਾਣੀਆਂ, ਕਹਿਣਾ ਮੈਂ ਸਾਧੂ ਹਾਂ, ਕੱਪੜੇ ਸਾਧੂਆਂ ਦੇ ਪਾਏ ਆ, ਲੋਕਾਂ ਦੀਆਂ ਜੇਬਾਂ ਕੱਟੀ ਜਾਂਦੇ। ਹੁਣ ਇਹ ਕੀ ਸਾਡੇ ਦੇਸ਼ ਦਾ ਬਣੂਗਾ? ਇਹ ਹਾਲਤ ਬਣੀ ਹੋਈ।
ਸ਼ੁਕਰੀਆ ਪ੍ਰੋਫੈਸਰ ਸਾਹਿਬ, ਧੰਨਵਾਦ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ ਤੁਹਾਡਾ, ਤੁਹਾਡੀ ਸਾਰੀ ਟੀਮ ਦਾ, ਸਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।